के फ़ोन आ रहे हैं। मैंने कल एक प्रेस कॉन्फ्रेंस की थी, जिसमें मैंने बोला था कि एसपी हिसार दीपक के साथ मिला हुआ है और वो बात उसने प्रूफ भी दे दिया उसका, क्योंकि मैंने कल मीडिया के सामने रिक्वेस्ट किया था कि जो थाने में जो वीडियो है वो सामने आए और एसपी हिसार ने जो थाने में जो हुआ उस वीडियो को तोड़ मरोड़ कर उसने पेश किया है मीडिया के सामने।
ਮੇਰੇ ਪਤੀ ਨੂੰ ਮੁੰਡੇ ਪਸੰਦ ਨੇ, ਦੀਪਕ ਹੁੱਡਾ ਦੀ ਪਤਨੀ ਨੇ ਥਾਣੇ ਵਿੱਚ ਹੀ ਕਰ ਦਿੱਤੀ ਕੁੱਟਮਾਰ, ਲਗਾਏ ਵੱਡੇ ਆਰੋਪ, ਸੀਸੀਟੀਵੀ ਵੀਡੀਓ ਵਾਇਰਲ। ਹਿਸਾਰ ਦੀ ਸਾਬਕਾ ਵਿਸ਼ਵ ਚੈਂਪੀਅਨ ਮੁੱਕੇਬਾਜ਼ Saweety Boora ਨੇ ਆਪਣੇ ਪਤੀ ਭਾਰਤੀ ਕਬੱਡੀ ਟੀਮ ਦੇ ਸਾਬਕਾ ਕਪਤਾਨ ਦੀਪਕ ਹੁੱਡਾ ਤੇ ਮਹਿਲਾ ਪੁਲਿਸ ਸਟੇਸ਼ਨ ਵਿੱਚ ਹਮਲਾ ਕਰ ਦਿੱਤਾ। ਕੁੱਟਮਾਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਤੋਂ ਬਾਅਦ Saweety Boora ਨੇ ਆਪਣੇ ਪਤੀ ਤੇ ਗੰਭੀਰ ਦੋਸ਼ ਲਗਾਏ ਹਨ। ਉਸ ਨੇ ਹਿਸਾਰ ਦੇ ਐਸਪੀ ਨੂੰ ਵੀ ਨਿਸ਼ਾਨਾ ਬਣਾਇਆ ਹੈ। ਸਵੀਟੀ ਨੇ ਕਿਹਾ ਹੈ ਕਿ ਦੀਪਕ ਹੁੱਡੇ ਨੂੰ ਮੁੰਡਿਆਂ ਵਿੱਚ ਦਿਲਚਸਪੀ ਹੈ। ਮੈਨੂੰ ਇਹ ਸਭ ਗੱਲਾਂ ਬਾਅਦ ਵਿੱਚ ਪਤਾ ਲੱਗੀਆਂ। ਮੈਨੂੰ ਜਾਣਬੁੱਝ ਕੇ ਹਿੰਸਕ ਦਿਖਾਇਆ ਜਾ ਰਿਹਾ ਹੈ, ਜਦ ਕਿ ਦੀਪਕ ਹੁੱਡਾ ਹੀ ਮੈਨੂੰ ਕੁੱਟਦਾ ਸੀ। Saweety Boora ਨੇ ਕਿਹਾ ਹੈ ਕਿ ਦੀਪਕ ਨੇ ਮੈਨੂੰ ਵੀਡੀਓ ਦਿਖਾਉਣ ਲਈ ਬੁਲਾਇਆ ਸੀ। ਵੀਡੀਓ ਦਾ ਸ਼ੁਰੂ ਅਤੇ ਅੰਤ ਵਾਲਾ ਹਿੱਸਾ ਗਾਇਬ ਹੈ, ਜਿਸ ਵਿੱਚ ਦੀਪਕ ਮੈਨੂੰ ਗਾਲਾਂ ਕੱਢ ਰਿਹਾ ਹੈ। ਸਵੀਟੀ ਨੇ ਕਿਹਾ, ਬਾਅਦ ਵਿੱਚ ਮੈਨੂੰ ਪੈਨਿਕ ਅਟੈਕ ਆਇਆ, ਉਹ ਹਿੱਸਾ ਵੀ ਹਟਾ ਦਿੱਤਾ ਗਿਆ। ਪੁਲਿਸ ਸਟੇਸ਼ਨ ਦੀ ਵੀਡੀਓ ਜਨਤਕ ਹੋਣ ਦਾ ਮਤਲਬ ਹੈ ਕਿ ਹਿਸਾਰ ਦੇ ਐਸਪੀ ਇਸ ਮਾਮਲੇ ਵਿੱਚ ਦੀਪਕ ਨਾਲ ਮਿਲੇ ਹੋਏ ਹਨ। ਦੋਵਾਂ ਨੂੰ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ। Saweety Boora ਨੇ ਕਿਹਾ ਹੈ ਕਿ ਹਿਸਾਰ ਦੇ ਐਸਪੀ ਦੀਪਕ ਹੁੱਡਾ ਨਾਲ ਮਿਲੇ ਹੋਏ ਹਨ। ਉਹਨਾਂ ਨੇ ਐਤਵਾਰ ਨੂੰ ਮੀਡੀਆ ਨੂੰ ਕਿਹਾ ਸੀ ਕਿ ਪੁਲਿਸ ਸਟੇਸ਼ਨ ਵਿੱਚ ਵਾਪਰੀ ਘਟਨਾ ਦੀ ਵੀਡੀਓ ਜਨਤਕ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਨੇ ਆਰੋਪ ਲਗਾਇਆ ਕਿ ਹਿਸਾਰ ਦੇ ਐਸਪੀ ਨੇ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਹੈ। ਉਸ ਵੀਡੀਓ ਵਿੱਚ ਪਹਿਲਾਂ ਅਤੇ ਉਸ ਸਮੇਂ ਦੌਰਾਨ ਹੋਈਆਂ ਗੱਲਾਂ ਨਹੀਂ ਦਿਖਾਈਆਂ ਗਈਆਂ। ਉਹਨਾਂ ਨੇ ਕਿਹਾ ਕਿ ਮੈਂ ਆਪਣੇ ਤੇ ਲਗਾਏ ਜਾ ਰਹੇ ਆਰੋਪਾਂ ਅਤੇ ਚੈਨਲ ਅਤੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ ਬਾਰੇ ਦੱਸਣ ਲਈ Live ਆਈ ਹਾਂ। Saweety Boora ਨੇ ਮੀਡੀਆ ਨੂੰ ਦੱਸਿਆ ਕਿ ਦੀਪਕ ਹੁੱਡਾ ਨੇ ਐਫ ਆਈ ਆਰ ਵਿੱਚ ਉਹਨਾਂ ਦੇ ਪਿਤਾ ਤੇ ਮਾਮੇ ਦਾ ਨਾਮ ਵੀ ਲਿਖੇ ਹੋਏ ਹਨ, ਜਦਕਿ ਵਾਇਰਲ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਉਹਨਾਂ ਦੇ ਪਿਤਾ ਤੇ ਮਾਮਾ ਦੀਪਕ ਦੇ ਕੋਲ ਵੀ ਨਹੀਂ ਗਏ। ਉਹ ਕਹਿੰਦੀ ਹੈ ਕਿ ਉਹਨਾਂ ਦੇ ਮਾਮਾ ਉਹਨਾਂ ਨੂੰ ਇਹ ਸਭ ਕਰਨ ਤੋਂ ਰੋਕ ਰਹੇ ਸਨ। ਇਸ ਦੇ ਬਾਵਜੂਦ ਦੀਪਕ ਹੁੱਡਾ ਨੇ ਝੂਠੀ ਮੈਡੀਕਲ ਰਿਪੋਰਟ ਬਣਾਈ ਅਤੇ ਐਫ ਆਈ ਆਰ ਵਿੱਚ ਉਹਨਾਂ ਦੇ ਮਾਮੇ ਅਤੇ ਪਿਤਾ ਦਾ ਨਾਮ ਲਿਖਵਾਏ। ਸਵੀਟੀ ਦਾ ਕਹਿਣਾ ਹੈ ਕਿ ਉਹਨਾਂ ਨੇ ਦੀਪਕ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ, ਜਦਕਿ ਮੈਡੀਕਲ ਰਿਪੋਰਟ ਵਿੱਚ ਜ਼ਿਕਰ ਹੈ ਕਿ ਉਹਨਾਂ ਨੇ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਸੀ। Saweety Boora ਨੇ ਹੱਥ ਜੋੜ ਕੇ ਕਿਹਾ ਕਿ ਜੇ ਮੈਂ ਇੰਨੀ ਬੁਰੀ ਹਾਂ ਤਾਂ ਮੇਰਾ ਪਤੀ ਮੈਨੂੰ ਤਲਾਕ ਕਿਉਂ ਨਹੀਂ ਦੇ ਦਿੰਦਾ? ਮੈਂ ਬਸ ਉਸ ਤੋਂ ਤਲਾਕ ਮੰਗ ਰਹੀ ਹਾਂ, ਮੈਂ ਉਸ ਤੋਂ ਕੁਝ ਨਹੀਂ ਮੰਗਿਆ। ਜੇ ਕੋਈ ਬੰਦਾ ਇੰਨਾ ਬੁਰਾ ਹੈ ਤਾਂ ਕੋਈ ਉਸ ਨਾਲ ਕਿਉਂ ਰਹਿਣਾ ਚਾਹੇਗਾ? ਕੋਈ ਵੀ ਸਿਰਫ ਉਦੋਂ ਹੀ ਇਕੱਠੇ ਰਹਿਣਾ ਚਾਹੁੰਦਾ ਹੈ ਜਦੋਂ ਇਹ ਚੰਗਾ ਹੁੰਦਾ ਹੈ। ਸਵੀਟੀ ਅਤੇ ਦੀਪਕ ਦਾ ਵਿਆਹ ਤਿੰਨ ਸਾਲ ਪਹਿਲਾਂ ਹੋਇਆ ਸੀ। ਸਵੀਟੀ ਨੇ ਆਪਣੇ ਪਤੀ ਦੀਪਕ ਵਿਰੁੱਧ ਦਾਜ ਲਈ ਤੰਗ ਪਰੇਸ਼ਾਨ ਕਰਨ ਦਾ ਆਰੋਪ ਲਗਾਉਂਦੇ ਹੋਏ ਐਫ ਆਈ ਆਰ ਦਰਜ ਕਰਵਾਈ ਸੀ। ਸਵੀਟੀ ਨੇ ਆਰੋਪ ਲਗਾਇਆ ਸੀ ਕਿ ਉਹਨਾਂ ਦੇ ਪਤੀ ਨੇ ਉਹਨਾਂ ਦੀ ਕੁੱਟਮਾਰ ਕੀਤੀ।
ਵਿਆਹ ਸਮੇਂ ਇੱਕ ਕਰੋੜ ਅਤੇ ਫੋਰਚੂਨਰ ਦੇਣ ਦੇ ਬਾਵਜੂਦ ਉਹ ਉਹਨਾਂ ਨੂੰ ਘੱਟ ਦਾਜ ਲਈ ਤੰਗ ਕਰਦਾ ਸੀ। ਦੀਪਕ ਨੇ ਸਵੀਟੀ ਅਤੇ ਉਹਨਾਂ ਦੇ ਪਰਿਵਾਰ ਤੇ ਉਹਨਾਂ ਦੀ ਜਾਇਦਾਦ ਹੜੱਪਣ ਅਤੇ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਦਾ ਵੀ ਆਰੋਪ ਲਗਾਇਆ ਸੀ। ਉਹਨਾਂ ਨੇ ਰੋਹਤਕ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ। ਦੀਪਕ ਨੇ ਕਿਹਾ ਕਿ ਸਵੀਟੀ ਨੇ ਸੌਦੇ ਵੇਲੇ ਉਹਨਾਂ ਦਾ ਸਿਰ ਭੰਨ ਦਿੱਤਾ, ਉਹਨਾਂ ਤੇ ਚਾਕੂ ਨਾਲ ਹਮਲਾ ਕੀਤਾ ਗਿਆ। ਇਸ ਮਾਮਲੇ ਵਿੱਚ ਦੋਵਾਂ ਖਿਲਾਫ ਰੋਹਤਕ ਵਿੱਚ ਕੇਸ ਦਰਜ ਹੈ। ਸਵੀਟੀ ਅਤੇ ਦੀਪਕ ਇਸ ਸਮੇਂ ਭਾਜਪਾ ਆਗੂ ਹਨ। ਦੀਪਕ ਨੇ ਪਿਛਲੀਆਂ ਵਿਧਾਨ ਸਭਾ ਚੋਣਾਂ ਮਹਿਮ ਸੀਟ ਤੋਂ ਲੜੀਆਂ ਸਨ, ਪਰ ਉਹ ਚੋਣ ਹਾਰ ਗਏ ਸਨ। ਸੋ ਦੋਸਤੋ, ਬਾਕੀ ਆਓ ਲੈ ਚੱਲਦੇ ਹਾਂ ਤੁਹਾਨੂੰ ਉਸ ਵੀਡੀਓ ਵੱਲ। ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
कोई।